ਜਦੋਂ ਉਹ ਕੋਲ ਨਹੀਂ ਹੁੰਦਾ, ਮੈਂ ਅਕਸਰ ਡੋਲ ਜਾਂਦੀ ਹਾਂ। ਜਦੋਂ ਤੂੰ ਕੋਲ ਹੁੰਦਾ ਏਂ, ਮੈਂ ਕੌੜਾ ਬੋਲ ਜਾਂਦੀ ਹਾਂ। ਮੇਰੇ ਹਰ ਮਰਜ਼ ਦੀ ਦਵਾ ਤੇਰਾ ਇੱਕ ਬੋਲ ਹੈ ਸੱਜਣਾ। ਮੇਰੇ ਹਰ ਮਰਜ਼ ਦੀ ਦਵਾ ਤੇਰਾ ਇੱਕ ਬੋਲ ਹੈ ਸੱਜਣਾ। ਜੋ ਦੁੱਖੜੇ ਦਿਲ ਨੂੰ ਚੁੱਭਦੇ ਨੇ, ਉਹ ਬਸ ਫਰੋਲ ਜਾਂਦੀ ਹਾਂ। ਅਣਜਾਣ ਨਹੀਂ ਬੇਸ਼ੱਕ ਤੇਰੀ ਨਾਰਾਜ਼ਗੀ ਤੋਂ ਮੈਂ, ਅਣਜਾਣ ਨਹੀਂ ਬੇਸ਼ੱਕ ਤੇਰੀ ਨਾਰਾਜ਼ਗੀ ਤੋਂ ਮੈਂ, ਜੋ ਤੇਰੀ ਅੱਖ ਨੂੰ ਸੋਹੰਦੇ ਨਹੀਂ, ਉਹ ਰੰਗ ਘੋਲ ਜਾਂਦੀ ਹਾਂ। ਮੈਂ ਹੁਸਨਾਂ ਪੱਖੋਂ ਵੀ ਕੋਝੀ, ਮੈਂ ਹੁਸਨਾਂ ਪੱਖੋਂ ਵੀ ਕੋਝੀ, ਗੁਣਾਂ ਤੋਂ ਵੀ ਤਾਂ ਊਣੀ ਆਂ। ਜਦੋਂ ਤੂੰ ਮੋਹ ਨਾਲ ਤੱਕਦਾ ਏਂ, ਬੜਾ ਕੁਝ ਟੋਲ ਜਾਂਦੀ ਹਾਂ। ਤੇਰੇ ਹੱਥਾਂ ਨੇ ਜਦ ਵੀ ਮੇਰੀਆਂ ਪਲਕਾਂ ਤੋਂ ਮੋਤੀ ਚੁਗੇ ਨੇ, ਤੇਰੇ ਹੱਥਾਂ ਨੇ ਜਦ ਮੇਰੀਆਂ ਪਲਕਾਂ ਤੋਂ ਮੋਤੀ ਚੁਗੇ ਨੇ, ਤੇਰੀ ਇੱਕ ਛੋਹ ਲਈ ਨੈਣਾਂ ਦਾ ਬੂਹਾ ਖੋਲ੍ਹ ਜਾਂਦੀ ਹਾਂ। ਆਪਣੇ ਅੰਦਰ ਦੇ ਸ਼ੋਰ ਵਿੱਚ ਕਿਤੇ ਮੈਂ ਗੁੰਮ ਹੀ ਨਾ ਜਾਵਾਂ, ਆਪਣੇ ਅੰਦਰ ਦੇ ਸ਼ੋਰ ਵਿੱਚ ਕਿਤੇ ਮੈਂ ਗੁੰਮ ਹੀ ਨਾ ਜਾਵਾਂ। ਮੈਂ ਕੁਝ ਨਹੀਂ ਬੋਲਣਾ ਹੁੰਦਾ, ਬਸ ਐਵੇਂ ਹੀ ਬੋਲ ਜਾਂਦੀ ਹਾਂ, ਬਸ ਐਵੇਂ ਹੀ ਬੋਲ ਜਾਂਦੀ ਹਾਂ।